ਆਹ ਵਾਲੀ ਵੀਡੀਓ ਨਾ ਪੰਜਾਬੀਓ ਪੰਜਾਬ ਦੇ ਕੋਨੇ-ਕੋਨੇ ਤੱਕ ਪਹੁੰਚ ਜੇ, ਕਿਉਂਕਿ ਕਿਸੇ ਟਾਈਮ ਆਪਣੇ ਵੀ ਪਾਣੀ ਐਂ ਨਿਕਲਦਾ ਹੁੰਦਾ ਸੀ ਦੋ ਫੁੱਟ ਤੇ। ਆਪਣੇ ਦਾਦੇ ਪੜਦਾਦਿਆਂ ਤੋਂ ਸੁਣਦੇ ਹੁੰਦੇ ਸੀ, ਕਹਿੰਦੇ ਜਦੋਂ ਪਾਣੀ ਪੀਣ ਦੀ ਲੋੜ ਹੁੰਦੀ ਸੀ ਨਾ, ਥੋੜਾ ਜਿਹਾ ਟੋਆ ਪੱਟ ਲੈਂਦੇ ਤੇ ਪਾਣੀ ਨਿਕਲ ਜਾਂਦਾ ਹੁੰਦਾ ਸੀ, ਉਹੀ ਪੀ ਲੈਂਦੇ ਹੁੰਦੇ ਸੀ, ਉਸੇ ਨਾਲ ਹੀ ਨਹਾ ਲੈਂਦੇ ਹੁੰਦੇ ਸੀਗੇ। ਇਹ ਆਪਾਂ ਜ਼ਿੰਦਗੀ 'ਚ ਕਦੇ ਦੇਖਿਆ ਨਹੀਂ ਸੀਗਾ, ਪਰ ਤੁਸੀਂ ਅੱਜ ਦੇਖ ਲਓ ਅੱਖੀਂ। ਇਹ ਮਿੱਤਰੋ ਰਾਜਸਥਾਨ ਦੀ ਕਿਸੇ ਏਰੀਏ ਦੀ ਵੀਡੀਓ ਆ ਗਈ। ਤੁਸੀਂ ਦੇਖ ਲਓ ਲਗਭਗ ਦੋ ਕੁ ਫੁੱਟ ਦੀ ਟੋਆ ਪੱਟਿਆ ਹੋਊਗਾ, ਉਹ ਵੀ ਹੱਥਾਂ ਦੇ ਨਾਲ ਪੱਟਿਆ, ਕੋਈ ਕਹੀ ਕੋਈ ਦੀ ਲੋੜ ਨਹੀਂ ਪਈ ਹੈਗੀ। ਵਿੱਚੋਂ ਦੇਖੋ ਮਿੱਤਰੋ ਪਾਣੀ ਨਿਕਲਿਆ ਆ। ਇਹ ਕੋਈ ਐ ਨਹੀਂ ਹੈਗਾ ਕਿ ਇੱਕੋ ਜਗ੍ਹਾ ਤੋਂ ਨਿਕਲਿਆ ਹੈਗਾ। ਇਹ ਏਰੀਏ ਦੇ ਵਿੱਚ ਜਿੱਥੋਂ ਮਰਜ਼ੀ ਤੁਸੀਂ ਟੋਆ ਪੱਟੋਗੇ, ਉੱਥੇ ਦੋ ਕੁ ਫੁੱਟ ਤੇ ਤੁਹਾਨੂੰ ਪਾਣੀ ਮਿਲ ਜਾਊਗਾ। ਕੋਈ ਕੋਈ ਜਗ੍ਹਾ ਤਾਂ ਇਹੋ ਜਿਹੀ ਆ ਵੀ ਜਿੱਥੇ ਘੋੜਾ ਜ਼ੋਰ ਦੀ ਆਪਣੀ ਖੁਰ ਮਾਰੇ ਨਾ ਥੱਲੇ ਨੂੰ, ਤਾਂ ਉੱਥੋਂ ਵੀ ਪਾਣੀ ਨਿਕਲ ਆਉਂਦਾ ਗਾ। ਕਿਸੇ ਟਾਈਮ ਆਪਣਾ ਪੰਜਾਬ ਦੇ ਵਿੱਚ ਵੀ ਐਂ ਹੁੰਦਾ ਸੀਗਾ। ਹੁਣ ਜਿਹੜੇ ਆਪਣੇ ਸੌ ਸੌ ਫੁੱਟ ਤੋਂ ਵੀ ਡੂੰਘੇ ਬਾਗੇ, ਆਉਣ ਵਾਲੇ ਟਾਈਮ ਦੇ ਵਿੱਚ ਇਹ ਹੋਰ ਡੂੰਘੇ ਵਗ ਜਾਣਗੇ ਤੇ ਆਪਣੇ ਜਵਾਕ ਆਪਣੇ ਗਾਂਹ ਵਾਲੀਆਂ ਪੁਸ਼ਤਾਂ ਕਿਹਾ ਕਰਨਗੀਆਂ ਵੀ ਕਿਸੇ ਟਾਈਮ ਪੰਜਾਬ ਦੇ ਵਿੱਚ ਸੌ ਫੁੱਟ ਤੇ ਵੀ ਪਾਣੀ ਹੁੰਦਾ ਸੀਗਾ। ਆਹ ਦੋ ਫੁੱਟ ਵਾਲੀ ਗੱਲ ਤਾਂ ਕਿਤੇ ਹੋਰ ਹੀ ਰਹੀ ਜੂਗੀ। ਆਹ ਦੇਖੋ ਮਿੱਤਰੋ, ਪ੍ਰੋਪਰ ਪਾਣੀ ਹੈਗਾ, ਕੋਈ ਐ ਨਹੀਂ ਹੈਗਾ ਕਿ ਕਿਸੇ ਆਪਣੀ ਜੀ ਇਹ ਕਿਸੇ ਹਿਸਾਬ ਨਾਲ ਹੋ ਹੀ ਨਹੀਂ ਸਕਦਾ। ਐ ਮੰਨ ਕੇ ਚੱਲੋ ਕਿ ਇਹ ਨੈਚੁਰਲੀ ਹੋ ਸਕਦਾ, ਆਪਾਂ ਕੋਈ ਇਹਨੂੰ ਆਰਟੀਫਿਸ਼ਲੀ ਵੀਡੀਓ ਦੇ ਵਿਊ ਲੈਣ ਵਾਸਤੇ ਬਣਾ ਹੀ ਨਹੀਂ ਸਕਦੇ ਹੈਗੇ।